ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਕਵੀਆਂ ਦੀ ਕਦਰਦਾਨੀ ਅਤੇ ਬਖਸ਼ਿਸ਼ਾਂ। ਗੁਰੂ ਜੀ ਕੋਲ 52 ਕਵੀਸ਼ਰ ਰਹਿੰਦੇ ਸਨ, ਜੋ ਨਿੱਤ ਨਵੀਂ ਤੋਂ ਨਵੀਂ ਕਵਿਤਾ ਰਚ ਕੇ ਗੁਰੂ ਜੀ ਨੂੰ ਸੁਣਾਉਂਦੇ ਸਨ ਅਤੇ ਗੁਰੂ ਜੀ ਉਹਨਾਂ ਉੱਤੇ ਪ੍ਰਸੰਨ ਹੋ ਕੇ ਯਥਾ ਯੋਗ ਇਨਾਮ ਦਿੰਦੇ ਸਨ। ਇਸ ਕਰਕੇ ਗੁਰੂ ਜੀ ਦੀ ਪ੍ਰਸਿੱਧਤਾ ਚਾਰੇ ਪਾਸੇ ਫੈਲ ਗਈ ਕਿ ਗੁਰੂ ਜੀ ਆਪ ਵੀ ਉੱਚ ਕੋਟੀ ਦੇ ਕਵੀ ਹਨ ਅਤੇ ਕਵੀਆਂ ਦੇ ਕਦਰਦਾਨ ਪਾਰਖੂ ਵੀ ਉੱਚ ਚੋਟੀ ਦੇ ਹਨ। ਸਤਿਗੁਰੂ ਜੀ ਕੋਲ ਚਾਰ ਪ੍ਰਕਾਰ ਦੇ ਸ਼ਰਧਾਲੂਆਂ ਦੀ ਆਵਾਜਾਈ ਕਰਕੇ ਭੀੜ ਲੱਗੀ ਰਹਿੰਦੀ ਸੀ। ਪਹਿਲੇ ਦਰਸ਼ਨ ਅਭਿਲਾਖੀ ਸਿੱਖ ਸੰਗਤ, ਦੂਜੇ ਕਵੀ ਅਤੇ ਗੁਣੀ ਜਨ, ਤੀਜੇ ਜਾਨਾਂ ਵਾਰਨ ਵਾਲੇ ਯੋਧੇ, ਚੌਥੇ ਸਾਧ ਸੰਤ ਮਹਾਤਮਾ ਬੈਰਾਗੀ ਸੰਨਿਆਸੀ ਆਦਿ ਆਤਮਾ ਪਰਮਾਤਮਾ ਦੇ ਸੰਬੰਧ ਵਿੱਚ ਬਚਨ ਬਿਲਾਸ ਕਰਨ ਵਾਲੇ। ਸਤਿਗੁਰੂ ਜੀ ਦੀ ਬੀਰ ਰਸ ਅਤੇ ਸਾਹਿਤਿਕ ਰਸ ਦੀ ਮਹਿਮਾ ਸੁਣ ਕੇ ਆਪ ਜੀ ਕੋਲ ਅਨੇਕਾਂ ਗੁਣੀ ਜਨ ਆਪਣੇ ਸਾਹਿਤਿਕ ਗੁਣ ਦੱਸ ਕੇ ਬਹੁਤ ਧਨ ਪ੍ਰਾਪਤ ਕਰਦੇ ਅਤੇ ਆਪ ਜੀ ਦੇ ਦਰਸ਼ਨ ਕਰਨ ਅਤੇ ਆਪਣਾ ਜੀਵਨ ਸਫਲਾ ਕਰਨ ਵਾਸਤੇ ਉਪਦੇਸ਼ ਲੈਣ ਆਉਂਦੇ ਸਨ। ਚੰਗੇ ਨੌ ਰਸੀ ਕਵੀਆਂ ਨੂੰ ਆਪ ਜੀ ਮੂੰਹ ਮੰਗਿਆ ਧਨ ਦਿੰਦੇ ਸਨ ਅਤੇ ਜਿਹੜਾ ਕੋਈ ਨੌਕਰੀ ਕਰਨਾ ਚਾਹੁੰਦਾ, ਉਸ ਨੂੰ ਨੌਕਰ ਰੱਖ ਲੈਂਦੇ ਸਨ। ਆਪਣੇ ਯੋਧਿਆਂ ਵਿੱਚ ਬੀਰ ਰਸ ਭਰਨ ਵਾਸਤੇ ਆਪ ਜੀ ਨੇ ਆਪਣੇ ਕਵੀਆਂ ਕੋਲੋਂ ਮਹਾਭਾਰਤ ਦਾ ਉਲੱਥਾ ਕਰਵਾਇਆ। ਚੰਡੀ ਚਰਿੱਤਰ, ਜਿਸ ਵਿੱਚ ਦੈਂਤਾਂ ਅਤੇ ਦੇਵੀ ਦੇ ਯੁੱਧਾਂ ਦਾ ਪ੍ਰਸੰਗ ਹੈ, ਆਪ ਜੀ ਨੇ ਭਾਸ਼ਾ ਵਿੱਚ ਰਚਨਾ ਕੀਤੀ। ਇਸ ਬਾਣੀ ਨੂੰ ਪੜ੍ਹ ਕੇ ਕਾਇਰ ਵੀ ਬਲਕਾਰ ਯੋਧੇ ਬਣ ਜਾਂਦੇ ਹਨ। ਸਾਧੂ ਸਮਾਜ, ਜਪੀ, ਤਪੀ, ਬੈਰਾਗੀ, ਜੋਗੀ ਅਤੇ ਸੰਨਿਆਸੀ ਆਦਿਕ ਵੀ ਆਪ ਜੀ ਦੇ ਦਰਸ਼ਨ ਪਰਸ ਕੇ ਆਪਣੇ ਆਪ ਨੂੰ ਵਡਭਾਗੀ ਸਮਝਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।